ਦੋ ਕਿਲ੍ਹੇ ਦਿਖਾਉਂਦੇ ਆਂ। ਇਹ ਜਦੋਂ ਵੀ ਫਤਿਹਗੜ੍ਹ ਸਾਹਿਬ ਆਉਂਦੇ ਆਂ ਆਪਾਂ, ਫਤਿਹਗੜ੍ਹ ਸਾਹਿਬ ਆਉਣ ਤੋਂ ਬਾਅਦ ਜਿੱਥੇ ਮੁਗਲ ਸੈਨਾ ਦੇ ਕਿਲ੍ਹੇ ਹੁੰਦੇ ਸੀਗੇ, ਜੋ ਅੱਜ ਦੇ ਟਾਈਮ ਦੇ ਵਿੱਚ ਖੰਡਰ ਬਣ ਚੁੱਕੇ ਨੇ, ਤੇ ਉਹ ਮੁਗਲ ਸੈਨਾ ਇੱਥੇ ਆ ਕੇ ਰਹਿੰਦੀਆਂ ਹੁੰਦੀਆਂ ਸੀਗੀਆਂ। ਕਈ ਵਾਰ ਕੀ ਹੁੰਦਾ ਸੀਗਾ ਕਿ ਸਿੱਖ ਸੈਨਾ ਤੋਂ ਜਿੱਤ ਨਹੀਂ ਪਾਉਂਦੇ ਸੀਗੇ, ਉਹ ਡਰਦੇ ਮਾਰੇ ਇਹਨਾਂ ਨੇ ਨਿੱਕੇ ਨਿੱਕੇ ਕਿਲ੍ਹੇ ਬਣਾਏ ਹੋਏ ਸੀ, ਜਿਹੜੇ ਇੱਥੇ ਨਿੱਕੇ ਨਿੱਕੇ ਕਿਲ੍ਹੇ ਤੇ ਅੰਦਰ ਅੰਡਰਗਰਾਊਂਡ ਨਿੱਕੀਆਂ ਨਿੱਕੀਆਂ ਸੁਰੰਗਾਂ ਬਣਾਏ ਹੁੰਦੇ, ਜਿੱਥੇ ਆ ਕੇ ਉਹ ਲੁਕ ਛਿਪ ਜਾਂਦੇ ਹੁੰਦੇ ਆਪਣੀਆਂ ਜਾਨਾਂ ਬਚਾਉਣ ਦੇ ਲਈ। ਤੇ ਇਹ ਇਹਨਾਂ ਦੀ ਲੋਕੇਸ਼ਨ ਹੈਗੀ ਆ ਡਡਹੇਰੀ ਕੋਟਲੇ ਪਿੰਡ ਤੋਂ, ਆਪਾਂ ਮਤਲਬ ਲਾ ਲਓ ਜੀ ਗੋਬਿੰਦਗੜ੍ਹ ਤੋਂ ਲੈ ਕੇ ਸਰਹਿੰਦ ਦੇ ਵਿਚਾਲੇ ਇੱਕ ਪਿੰਡਾਂ ਪਿੰਡਾਂ ਵਿੱਚ ਦੀ ਸੜਕ ਆਉਂਦੀ ਆ ਫਤਿਹਗੜ੍ਹ ਸਾਹਿਬ ਤੱਕ। ਉਹ ਸੜਕ ਦੇ ਕਿਨਾਰੇ ਤੇ ਇਹ ਦੋ ਕਿਲ੍ਹੇ ਕੀ ਕਹਿੰਦੇ ਨੇ ਬਣੇ ਹੋਏ ਨੇ, ਤੁਹਾਨੂੰ ਮੈਂ ਦਿਖਾਉਣਾ ਵਾਂ ਇਹ ਕਿਹੜੇ। ਇੱਕ ਤਾਂ ਇਹ ਰਿਹਾ ਕਿਲ੍ਹਾ ਤੇ ਕੁਛ ਹੀ ਦੂਰੀ ਤੇ ਇੱਕ ਉਹ ਰਿਹਾ ਕਿਲ੍ਹਾ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਜਿਹੜੀ ਤੁਸੀਂ ਇਮਾਰਤ ਦੇਖਦੇ ਪਏ ਹੋ, ਇਹ ਇਮਾਰਤ ਮੁਗਲਾਂ ਵੇਲਿਆਂ ਦੀ ਆ, ਮਤਲਬ ਲਾ ਲਈਏ ਹਿਸਾਬ 1560 ਜਾਂ 70 ਦੇ ਵੇਲੇ ਦੀ ਆ, ਜਿਸ ਦੇ ਵਿੱਚ ਇਹ ਮੁਗਲ ਆਪਣੇ ਇੱਥੇ ਮੁਗਲ ਸੈਨਾ ਰਹਿੰਦੀਆਂ ਸੀ। ਤੇ ਤੁਹਾਨੂੰ ਅੱਜ ਦਿਖਾਉਂਦੇ ਆ ਅੰਦਰੋਂ ਇਹ ਕਿਵੇਂ ਕਿਵੇਂ ਦੀ ਹੁੰਦੀਆਂ ਸੀਗੀਆਂ, ਜਿਸ ਦੇ ਵਿੱਚ ਦੱਸਿਆ ਜਾਂਦਾ ਇੱਥੇ ਮੁਗਲ ਕੈਦੀਆਂ ਨੂੰ ਰੱਖਦੇ ਸੀ। ਤੇ ਦੇਖੋ ਅੰਦਰਲਾ ਕਿਵੇਂ ਦਾ ਮਾਹੌਲ ਆ। ਤੇ ਹਥਿਆਰ ਜੋ ਵੀ ਆ, ਮੁਗਲ ਸੈਨਾ ਇੱਥੇ ਰਹਿੰਦੀਆਂ ਸੀ। ਤੇ ਆਹ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਸੀਗੀਆਂ ਜਿਸ ਦੇ ਵਿੱਚ ਕੈਦੀ ਰੱਖਦੇ ਹੁੰਦੇ ਸੀ। ਤੇ ਇਹ ਕਬਰਾਂ ਬਣੀਆਂ ਹੋਈਆਂ ਨੇ ਮੁਗਲਾਂ ਵੇਲੇ ਦੀਆਂ। ਇਹ ਇਸ ਬਾਰੇ ਆਪਾਂ ਜਾਣਦੇ ਨਹੀਂ ਕਿ ਮਤਲਬ ਦੱਸਿਆ ਜਾਂਦਾ ਕਿ ਜਦੋਂ ਵੀ ਮੁਗਲ ਇੱਥੋਂ ਜੰਗ ਦੇ ਮੈਦਾਨਾਂ 'ਚ ਭੱਜਦੇ ਸੀ ਤਾਂ ਇਹੋ ਜਿਹੇ ਉਹਨਾਂ ਨੇ ਆਪਣੇ ਨਿੱਕੇ ਨਿੱਕੇ ਜਿਹੇ ਕਿਲ੍ਹੇ ਬਣਾਏ ਹੁੰਦੇ ਸੀ, ਜਿਹਦੇ ਵਿੱਚ ਉਹ ਡਰ ਕੇ ਮਾਰੇ ਇਹਨਾਂ ਖੰਡਰਾਂ ਕਿਲ੍ਹਿਆਂ ਦੇ ਵਿੱਚ, ਛੋਟੇ ਛੋਟੇ ਕਿਲ੍ਹਿਆਂ ਦੇ ਵਿੱਚ ਆ ਕੇ ਲੁਕ ਜਾਂਦੇ ਸੀ। ਤੇ ਐਵੇਂ ਦੀਆਂ ਨਿੱਕੀਆਂ ਨਿੱਕੀਆਂ ਪੌੜੀਆਂ ਬਣਾਈਆਂ ਹੋਈਆਂ ਨੇ, ਤੁਹਾਨੂੰ ਟਾਰਚ ਦੇਖਿਆ। ਇਹ ਦੇਖੋ, ਐਵੇਂ ਦੀਆਂ ਪੌੜੀਆਂ ਇੱਥੇ ਤੇ ਨਿੱਕੀਆਂ ਨਿੱਕੀਆਂ ਪੌੜੀਆਂ ਬਣਾਈਆਂ ਹੁੰਦੀਆਂ ਸੀ। ਤੇ ਅੱਜ ਦੇ ਟਾਈਮ 'ਚ ਇਹ ਖੰਡਰ ਨੇ। ਤੇ ਬਹੁਤ ਹੀ ਨਿੱਕੀਆਂ ਨਿੱਕੀਆਂ ਜਗ੍ਹਾ ਹੁੰਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਇਹ ਨਿੱਕੇ ਨਿੱਕੇ ਖੁੱਡੇ ਇਹ ਇਸ ਕਰਕੇ ਬਣਾਏ ਜਾਂਦੇ ਹੁੰਦੇ ਸੀ ਤਾਂ ਕਿ ਜਿਹੜੇ ਕੈਦੀ ਹੁੰਦੇ ਸੀਗੇ, ਮੈਂ ਤੁਹਾਨੂੰ ਅੰਦਰ ਲਿਜਾ ਕੇ ਦਿਖਾਵਾਂਗਾ ਕਿ ਜਿਹੜੇ ਕੈਦੀ ਹੁੰਦੇ ਸੀਗੇ ਉਹ ਇਹ ਇਹੋ ਜਿਹੀਆਂ ਖੁੱਡਾਂ ਦੇ ਵਿੱਚ ਜਾ ਕੇ ਮੁਗਲ ਲੁੱਕ ਜਾਂਦੇ ਸੀ, ਜਿਹੜੇ ਅੱਜ ਦੇ ਟਾਈਮ 'ਚ ਕੂੜਾ ਕਰਕਟ ਵਗੈਰਾ ਹੀ ਪਿਆ ਹੋਇਆ, ਇਹ ਝੂਮਰ ਨਹੀਂ ਹੁੰਦਾ।